ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ ਤੁਹਾਡੇ ਖਾਤਰ ਜਾਣਕਾਰੀ ਦੇ ਲਈ। ਬਹੁਤ ਭਾਈਆਂ ਦੇ ਵਿੱਚ ਕਨਫਿਊਜ਼ਨ ਹੁੰਦਾ ਜੀ ਵੀ ਆਪਾਂ ਜਦੋਂ ਜਿਹੜੇ ਨਵੇਂ ਡੇਅਰੀ ਫਾਰਮ ਦਾ ਕੰਮ ਜਿਨ੍ਹਾਂ ਨੇ ਨਵਾਂ ਸ਼ੁਰੂ ਕਰਿਆ, ਉਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਵੀ ਆਪਾਂ ਨਵੀਂ ਜਿਹੜੀ ਫੀਡ ਪਾਉਣੀ, ਆਪਾਂ ਹੋਮ ਮੇਡ ਫੀਡ ਆਪਦੀ ਬਣਾ ਕੇ ਪਾਈਏ ਜਾਂ ਬਾਜ਼ਾਰ ਦੀ ਬਣਾ ਕੇ ਫੀਡ ਪਾਈਏ, ਇਹ ਨਹੀਂ ਸਮਝ ਆ ਰਹੀ। ਬਹੁਤ ਕਨਫਿਊਜ਼ਨ ਹੁੰਦਾ ਜੀ, ਉਹ ਸਾਨੂੰ ਵੀ ਹੁੰਦਾ ਸੀਗਾ ਪਹਿਲਾਂ ਵੀ ਕਿਹੜੀ ਫੀਡ ਪਾਈਏ, ਬਾਜ਼ਾਰ ਦੀ ਪਾਈਏ ਜਾਂ ਘਰ ਦੀ ਬਣਾ ਕੇ ਪਾਈਏ। ਜੇ ਬਾਜ਼ਾਰ ਦੀ ਫੀਡ ਆਪਾਂ ਪਾਉਂਦੇ ਆ ਜੀ, ਦੁੱਧ ਵੱਧ ਦਿੰਦੀਆਂ ਨੇ ਗਾਵਾਂ। ਜੇ ਆਪਾਂ ਘਰ ਦੀ ਫੀਡ ਬਣਾ ਕੇ ਪਾਉਂਦੇ ਆ, ਉਹ ਖਾਂਦੀਆਂ ਖਾਂਦੀਆਂ ਵੀ ਘੱਟ ਨੇ, ਖਾਣ 'ਚ ਵੀ ਦਿੱਕਤ ਆਉਂਦੀ ਹੈ ਅਤੇ ਦੁੱਧ ਵੀ ਘੱਟਦੀਆਂ ਨੇ। ਅਤੇ ਫਿਰ ਅਗਲਾ ਬਾਜ਼ਾਰ ਦੀ ਫੀਡ ਨੂੰ ਅਗਲਾ ਪ੍ਰੈਫਰ ਦਿੰਦਾ ਵੀ ਆਹ ਫੀਡ ਵਧੀਆ, ਵੀ ਘਰ ਦੀ ਫੀਡਾਂ 'ਚ ਤੱਕ ਵੀ ਇਹਦੇ ਨਾਲ ਦੁੱਧ ਨਹੀਂ ਵੱਧਦੀਆਂ ਗਾਵਾਂ, ਇਹ ਚੱਕਰ ਪੈ ਜਾਂਦਾ। ਇਹ ਗੱਲਾਂ ਸਾਡੇ ਨਾਲ ਵੀ ਹੁੰਦੀਆਂ ਰਹੀਆਂ ਨੇ ਜੀ ਹੁਣ ਤੱਕ। ਪਰ ਆਪਾਂ ਨੂੰ ਹਮੇਸ਼ਾ ਫੀਡ ਆ ਜੀ ਉਹ ਆਪਣੀ ਤਿਆਰ ਕਰਵਾ ਕੇ ਪਾਉਣੀ ਚਾਹੀਦੀ ਹੈ ਜੀ ਘਰ ਦੀ। ਫੀਡ ਫੈਕਟਰੀਆਂ 'ਚ ਜਾ ਕੇ ਆਪਾਂ ਤਿਆਰ ਕਰਵਾ ਸਕਦੇ ਹਾਂ, ਆਪਣੀ ਫੀਡ ਤਿਆਰ ਕਰਾਓ ਹਮੇਸ਼ਾ। ਇਹ ਮੈਂ ਤੁਹਾਨੂੰ ਆਪਣੇ ਤਜਰਬੇ ਦੇ ਆਧਾਰ 'ਤੇ ਦੱਸ ਸਕਦਾ ਜੀ, ਕਿਉਂਕਿ ਮੈਂ ਬਜ਼ਾਰੂ ਫੀਡਾਂ ਵੀ ਬਹੁਤ ਪਾਈਆਂ ਨੇ ਜੀ ਪਹਿਲਾਂ। ਕਈ ਫੀਡਾਂ ਨੇ, ਆਪਾਂ ਨਾਂ ਨਹੀਂ ਕਿਸੇ ਦਾ ਲੈਂਦੇ, ਕਈ ਫੀਡਾਂ ਨੇ ਆਪਾਂ ਬਜ਼ਾਰੂ ਜਿਹੜੀਆਂ ਅਸੀਂ ਪਾਈਆਂ ਨੇ ਜੀ। ਪਰ ਜੋ ਦਿੱਕਤ ਆ ਰਹੀ ਹੈ ਸਾਰਿਆਂ ਨਾਲੋਂ ਵੱਧ ਬਜ਼ਾਰੂ ਫੀਡਾਂ ਦਾ ਮੇਨ ਫੋਕਸ ਹੈਗਾ ਜੀ ਦੁੱਧ ਕਢਾਉਣ ਦੇ ਮੇਰੇ ਹਿਸਾਬ ਦੇ ਨਾਲ। ਵਿੱਚ ਚਲੋ ਵਧੀਆ ਕੰਮ ਵੀ ਕਰਦੀਆਂ ਨੇ ਫੀਡ ਕੰਪਨੀਆਂ, ਪਰ ਜਿਹੜੇ ਮੇਰੇ ਹਿਸਾਬ ਦੇ ਨਾਲ ਮੈਂ ਤੁਹਾਨੂੰ ਦੱਸਦਾ ਵੀ ਇਹਨਾਂ ਦਾ ਮੇਨ ਮਕਸਦ ਹੈਗਾ ਦੁੱਧ ਕਢਾਉਣ ਦਾ ਜੀ। ਅੱਛਾ, ਇਹ ਵੀ ਗੱਲ ਆ ਵੀ ਅਗਲਾ ਦੁੱਧ ਦੇ ਹਿਸਾਬ ਨਾਲ ਹੀ ਫੀਡ ਖਰੀਦਦਾ। ਜਿਹੜੀ ਫੀਡ ਮਤਲਬ ਛੇਤੀ ਦੁੱਧ ਵਧਾਤਾ ਜਿਹਨੇ, ਉਹ ਫੀਡ ਨੂੰ ਅਗਲਾ ਵੱਧ ਖਰੀਦਦੇ ਨੇ ਲੋਕ। ਕਹਿੰਦੇ ਨੇ ਵੀ ਇਹ ਫੀਡ ਬਹੁਤ ਵਧੀਆ ਜੀ, ਕੱਲ੍ਹ ਪਾਈ ਤੀ, ਅੱਜ ਆਪਣਾ ਦੁੱਧ ਵੱਧ ਗਿਆ। ਇਹ ਚੱਕਰ ਆ ਜੀ। ਪਰ ਇਹ ਪ੍ਰੈਕਟਿਸ ਗਲਤ ਆ ਜੀ ਇਹ ਬਹੁਤ ਜ਼ਿਆਦਾ। ਜੇ ਤੁਹਾਨੂੰ ਮੈਂ ਦੱਸਦਾ, ਜਿਵੇਂ ਫੀਡ ਇਕੱਲਾ ਦੁੱਧ ਕਢਾਉਣਾ ਜੇ ਤੁਸੀਂ, ਮੇਨ ਦੁੱਧ 'ਤੇ ਫੋਕਸ ਆ ਨਾ, ਤਾਂ ਤੁਸੀਂ 77 ਕਿੱਲੋ ਮੰਨ ਲਓ ਆਪਣਾ ਉਹ ਲੈ ਲਓ ਚੋਕਰ, 77 ਕਿੱਲੋ ਚੋਕਰ ਲੈ ਲਓ ਅਤੇ 3 ਕਿੱਲੋ ਇਹਦੇ ਵਿੱਚ ਪਾ ਲਓ ਯੂਰੀਆ ਅਤੇ 20 ਕਿੱਲੋ ਮੱਕੀ ਪਾ ਲਓ। ਬਸ ਇੰਨੀ ਕੁ ਚੀਜ਼ਾਂ ਨਾਲ ਹੀ ਤੁਹਾਡਾ ਨਾ 22% ਪ੍ਰੋਟੀਨ ਦਾ ਫੀਡ ਆ ਜਿਹੜੀ ਉਹ ਤਿਆਰ ਹੋ ਜੂਗੀ ਅਤੇ ਉਹਨੂੰ ਪਸ਼ੂ ਖਾਣਗੇ ਵੀ ਪੂਰਾ ਵਧੀਆ ਅਤੇ ਦੁੱਧ ਵੀ ਪੂਰਾ ਦੇਣਗੇ। ਪਰ ਫਿਰ ਕੀ ਆ, ਪਰ ਗਾਂ ਗੱਭਣ ਨਹੀਂ ਹੁੰਦੀ ਮੁੜ ਕੇ ਜੀ। ਇੱਕ ਸੂਆ ਦੇ ਦੂ, ਹੱਦ ਦੋ ਦੇ ਦੂ, ਦੋ ਸੂਇਆਂ ਬਾਅਦ ਆਪਣੀ ਗਾਂ ਜਿਹੜੀ ਐਡੀ ਕੀਮਤ ਦੀ ਆਪਾਂ ਤਿਆਰ ਕਰੀ ਆ, ਉਹ ਖਤਮ ਹੋ ਜੂ। ਪਰ ਇਹਦਾ ਕੋਈ ਫਾਇਦਾ ਨਹੀਂ ਹੈਗਾ ਜੀ ਇਹ ਗੱਲਾਂ ਦਾ। ਆਪਾਂ ਆਪਦੀ ਫੀਡ ਤਿਆਰ ਕਰੋ ਤੁਸੀਂ। ਜੇ ਦੁੱਧ ਤੁਹਾਡਾ 2 ਕਿੱਲੋ ਘੱਟ ਵੀ ਦੇ ਦੇਣਗੀਆਂ ਨਾ, ਉਹ ਵੀ ਪਹਿਲਾਂ ਪਹਿਲਾਂ ਹੀ ਹੋਊ ਦੇਣਗੀਆਂ, ਬਾਅਦ 'ਚ ਨਹੀਂ ਦਿੰਦੀਆਂ। ਪਹਿਲੇ 15 ਕੁ ਦਿਨ ਲਾ ਲਓ ਹੱਦ ਤੁਸੀਂ, ਪਹਿਲੇ 15 ਦਿਨ ਤੁਸੀਂ ਆਪਣੀ ਫੀਡ ਪੁਰਾਣੀ ਹੈ ਜਿਹੜੀ ਨਾ, ਉਹਦੇ ਵਿੱਚ ਜਿਹੜੀ ਆਪ ਤਿਆਰ ਕਰਾਉਣੀ ਉਹਨੂੰ ਮਿਕਸ ਕਰਾ ਕੇ 15 ਕੁ ਦਿਨ ਪਾ ਲਓ ਬਸ। ਉਹ ਤੋਂ ਬਾਅਦ ਤੁਸੀਂ ਆਪਦੀ ਫੀਡ ਰੈਗੂਲਰ ਆਪਦੀ ਸ਼ੁਰੂ ਕਰ ਸਕਦੇ ਹੋ, ਘਰ ਵਾਲੀ ਫੀਡ। ਇਹ ਜੇ ਦੁੱਧ ਦਾ ਫਰਕ ਪਊਗਾ ਨਾ, ਉਹ ਪਹਿਲਾਂ ਪਹਿਲਾਂ ਹੀ ਪਊਗਾ, ਕੇਰਾਂ ਝਟਕਾ ਤਾਂ ਲੱਗੂ ਹੀ ਲੱਗੂਗਾ। ਕੇਰਾਂ ਝਟਕਾ ਲੱਗ ਕੇ ਫਿਰ ਬਹੁਤ ਵਧੀਆ ਰਹੋਗੇ ਤੁਸੀਂ। ਇਹ ਸਾਰਾ ਮੇਰੇ ਨਾਲ ਹੋਇਆ ਪਿਆ ਜੀ, ਅਸੀਂ ਕੀਤੀ ਆ ਪ੍ਰੈਕਟਿਸ ਇਹ ਸਾਰੀ, ਤਾਂ ਹੀ ਅੱਜ ਤੁਹਾਡੇ ਖਾਤਰ ਮੈਂ ਵੀਡੀਓ ਬਣਾਈ ਆ। ਜਦੋਂ ਤੁਸੀਂ ਆਪਦੀ ਫੀਡ ਬਣਾ ਕੇ ਤਿਆਰ ਕਰਕੇ ਪਾਉਣ ਲੱਗ ਗਏ, ਤੁਹਾਡੇ 80% ਤੁਹਾਡੀਆਂ ਬਿਮਾਰੀਆਂ ਫਾਰਮ ਦੀਆਂ ਨੇ ਨਾ ਜਿਹੜੀਆਂ, ਉਹ ਖਤਮ ਹੋ ਜਾਣਗੀਆਂ। ਇਹ ਗਾਰੰਟੀ ਹੈ ਜੀ ਇਹ ਚੀਜ਼ ਦੀ। ਤੁਹਾਨੂੰ ਪੈਰਾਂ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਛੇਤੀ, ਤੁਹਾਨੂੰ ਹੋਰ ਰਿਪੀਟ ਦੀ ਵੀ ਪ੍ਰੋਬਲਮ ਨਹੀਂ ਆਉਣੀ ਅਤੇ ਤੁਹਾਨੂੰ ਮਸਟੈਟਸ ਦੀ ਨਹੀਂ ਆਉਣੀ ਜੀ। ਬਸ ਇੰਨਾ ਕੁ ਆਪਾਂ ਧਿਆਨ ਜ਼ਰੂਰ ਰੱਖਣਾ ਜਦ ਆਪਾਂ ਫੀਡ ਬਣਾਉਂਦੇ ਜੀ। ਜਿਹੜਾ ਫੀਡ ਫੈਕਟਰੀ ਜਾਣਾ ਆਪਾਂ ਨੇ, ਉਹ ਫੀਡ ਫੈਕਟਰੀ ਵਾਲਾ ਬੰਦਾ ਜਿਹੜਾ ਉਹ ਭਰੋਸੇਯੋਗ ਹੋਣਾ ਚਾਹੀਦਾ ਅਤੇ ਉਹਦਾ ਸਮਾਨ ਜਿਹੜਾ ਤੁਸੀਂ ਪਵਾਉਣਾ ਆਪਦੀ ਫੀਡ ਦੇ ਵਿੱਚ ਨਾ, ਉਹ ਪੂਰਾ ਵਧੀਆ ਸਮਾਨ ਇੱਕ ਨੰਬਰ ਪਵਾਉਣਾ, ਮਾੜੀ ਚੀਜ਼ ਨਹੀਂ ਕੋਈ ਪਵਾਉਣੀ ਜਿਹਦੀ ਨਾਲ ਆਪਣੀ ਫੀਡ ਝੁੱਲੀ ਆ ਜਾਏ ਜੀ। ਇੰਨਾ ਧਿਆਨ ਜ਼ਰੂਰ ਰੱਖਣਾ, ਪਰ ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਇਹ ਮੇਰੀ ਗਰੰਟੀ ਆ। ਵਧੀਆ ਫੀਡ ਫੈਕਟਰੀਆਂ ਬਹੁਤ ਨੇ ਪੰਜਾਬ ਦੇ ਵਿੱਚ ਤਾਂ, ਇਹ 'ਚ ਤਾਂ ਕੋਈ ਘਾਟ ਨਹੀਂ ਹੈਗੀ ਉਰੇ ਆਪਣੇ ਤਾਂ ਫੈਕਟਰੀਆਂ ਦੀ ਜੀ। ਤੁਸੀਂ ਆਪਦੀ ਫੀਡ ਤਿਆਰ ਕਰਾ ਕੇ ਪਾਓ ਜੀ, ਬਹੁਤ ਵਧੀਆ ਰਹੋਗੇ ਤੁਸੀਂ, ਗੱਲ ਯਾਦ ਰੱਖੋਗੇ। ਕੇਰਾਂ ਪਹਿਲਾਂ ਪਹਿਲਾਂ ਦਿੱਕਤ ਤੁਹਾਨੂੰ ਆ ਸਕਦੀ ਹੈ ਵੀ ਗਾਵਾਂ ਫੀਡ ਘੱਟ ਖਾਣਗੀਆਂ ਅਤੇ ਦੁੱਧ ਦਾ ਵੀ ਕੇਰਾਂ ਡਰੋਪ ਹੋਊਗਾ, ਥੋੜ੍ਹਾ ਜਿਹਾ ਘਟੂਗਾ, ਪਰ ਬਾਅਦ 'ਚ ਤੁਹਾਡਾ ਉਦੋਂ ਵਧ ਹੀ ਜਾਣਾ ਦੁੱਧ। 10, 15, 20 ਕੁ ਦਿਨ ਦਾ ਇਹ ਪ੍ਰੋਸੈਸ ਆ ਵਾ ਸਾਰਾ ਹੱਦ। ਇਸ ਲਈ ਤੁਸੀਂ ਆਪਦੀ ਫੀਡ ਹਮੇਸ਼ਾ ਆਪਦੀ ਘਰ ਦੀ ਤਿਆਰ ਕਰਾ ਕੇ ਪਾਓ ਜੀ, ਬਹੁਤ ਵਧੀਆ ਰਹੋਗੇ ਤੁਸੀਂ। ਮੈਂ ਆਪ ਇਹ ਪ੍ਰੈਕਟਿਸ ਕਰੀ ਵੀ ਆ ਜੀ, ਹੁਣ ਆਪਾਂ ਆਪਦੀ ਘਰ ਦੀ ਖੁਦ ਹੀ ਤਿਆਰ ਕਰਦੇ ਹਾਂ। ਪਹਿਲਾਂ ਅਸੀਂ ਵੀ ਬਾਜ਼ਾਰੂਏ ਪਾਉਂਦੇ ਰਹੇ ਹਾਂ, ਨਾ ਤਾਂ ਉਹ 'ਚ ਆਪਾਂ ਨੂੰ ਜੀ ਪਤਾ ਕੁਛ ਵੀ ਇਹ 'ਚ ਹੈ ਕੀ ਹੈ, ਸਮਝ ਗਏ ਗੱਲ? ਅਤੇ ਆਪਦੀ ਫੀਡ 'ਚ ਆਪਾਂ ਨੂੰ ਪਤਾ ਤਾਂ ਹੈਗਾ ਵੀ ਇਹ 'ਚ ਆਪਾਂ ਇੰਨੀ ਮੱਕੀ ਪਵਾਈ ਆ, ਇੰਨੀ ਪ੍ਰੋਟੀਨ ਆ, ਇੰਨੀ ਇਹ 'ਚ ਉਹ ਆ। ਬਾਕੀ ਉਹਦੇ ਵਿੱਚ ਆਪਣੀ ਫੀਡ 'ਚ ਜਿਹੜੇ ਆਪਾਂ ਨੇ ਜਿਵੇਂ ਪ੍ਰੋਟੀਨ ਸੌਰੀ ਬਾਈਪਾਸ ਪ੍ਰੋਟੀਨ ਪਵਾਉਣੀ ਆ, ਬਾਈਪਾਸ ਫੈਟ ਪਵਾਉਣੀ ਆ, ਇਹ ਚੀਜ਼ਾਂ ਪੈ ਜਾਂਦੀਆਂ ਨੇ ਜੀ। ਬਾਜ਼ਾਰ ਵਾਲਾ ਤੁਹਾਨੂੰ ਕਿਹੜਾ ਪਾ ਕੇ ਦੇ ਦੂਗਾ? ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਤੁਹਾਨੂੰ ਆਹ ਐਡੀ ਵਧੀਆ ਫੀਡ ਜਿਹੜਾ ਉਹ ਤਿਆਰ ਕਰਾ ਕੇ ਦੇ ਦੂ ਬੰਦਾ, ਕਿਉਂਕਿ ਉਹਨਾਂ ਦੇ ਖਰਚੇ ਬਹੁਤ ਨੇ ਜੀ, ਹੈ ਨਾ। ਜਿੰਨਾ ਮਰਜ਼ੀ ਇਕੱਠਾ ਮਾਲ ਲੈ ਲੈਣਾ, ਫਿਰ ਵੀ ਉਹ ਗੱਲ ਨਹੀਂ ਬਣਦੀ ਹੈਗੀ ਵੀ ਤੁਹਾਨੂੰ ਚੰਗੀ ਕੁਆਲਿਟੀ ਇੰਨੇ ਸਸਤੇ ਰੇਟ 'ਤੇ ਕੋਈ ਦੇ ਦੂਗਾ, ਹੈ ਨਾ। ਇਹ ਮੇਰੀ ਤੁਹਾਨੂੰ ਮੇਰੀ ਸਲਾਹ ਜੀ, ਕਿਉਂਕਿ ਮੇਰਾ ਵਰਤਿਆ ਹੋਇਆ ਕੰਮ ਆ ਜੀ, ਮੈਂ ਤੁਹਾਨੂੰ ਦੱਸਦਾ ਸਿੱਧੀ ਗੱਲ ਆ। ਤੁਸੀਂ ਕੇਰਾਂ ਵਰਤ ਕੇ ਦੇਖੋ ਆਪਦੀ ਫੀਡ ਬਣਾ ਕੇ। ਜੇ ਤੁਹਾਡੇ ਕੋਲ 5-7 ਪਸ਼ੂ ਹੈਗੇ, 10 ਕੁ ਪਸ਼ੂ ਹੈਗੇ ਨਾ, ਤੁਸੀਂ ਜ਼ਰੂਰ ਸ਼ੁਰੂ ਕਰੋ। ਕੰਮ ਇਹ ਬਹੁਤ ਵਧੀਆ ਡੈਰੀ ਦਾ ਜੀ, ਪਰ ਇਹ 'ਚ ਜਿਹੜੀਆਂ ਦੋ ਤਿੰਨ ਦਿੱਕਤਾਂ ਇਹੀ ਆਉਂਦੀਆਂ ਨੇ ਬਸ। ਇੱਕ ਤਾਂ ਕੋਈ ਦੱਸ ਕੇ ਨਹੀਂ ਜੀ ਰਾਜੀ, ਵੱਡੇ ਫਾਰਮ ਨੇ ਜਿਹੜੇ ਵੇ, ਉਹ ਤੁਹਾਨੂੰ ਛੇਤੀ ਦੱਸਦੇ ਨਹੀਂ ਹੈਗੇ ਛੋਟੇ ਫਾਰਮਰਾਂ ਨੂੰ।
ਵੀ ਆਪਾਂ ਕੀ ਕੀ ਧਿਆਨ ਰੱਖਣਾ, ਕਿਵੇਂ ਡੈਰੀ ਚਲਾਉਣੀ ਹੈ ਨਾ। ਸੋ ਤੁਸੀਂ ਫੀਡ ਹਮੇਸ਼ਾ ਆਪਦੀ ਤਿਆਰ ਕਰਾ ਕੇ ਦੇਖੋ, ਆਪਦੀ ਇਹ ਪਾਓ। ਨੰਬਰ 2 'ਤੇ ਆਪਾਂ ਨੇ ਸਾਇਲੇਜ ਦੀ ਸੱਚੋ ਗੱਲ ਆ, ਹਾਂ ਨੰਬਰ 1 ਆ ਪਰ 2 ਨਹੀਂ ਹੈਗਾ, ਸਾਇਲੇਜ ਨੰਬਰ 1 'ਤੇ ਹੈ। ਨੰਬਰ 1 ਸਾਇਲੇਜ, ਨੰਬਰ 2 ਫੀਡ ਜੀ। ਸਾਇਲੇਜ ਆ ਜਿਹੜਾ ਨਾ ਉਹ ਹੈਗਾ ਰੀੜ੍ਹ ਦੀ ਹੱਡੀ ਗਾਵਾਂ ਦੇ। ਜੇ ਤੁਸੀਂ ਆਪਦਾ ਨਵਾਂ ਡੇਅਰੀ ਫਾਰਮ ਸ਼ੁਰੂ ਕਰਨਾ ਨਾ, ਜੇ ਤੁਸੀਂ ਮੰਨ ਲਓ ਗਾਵਾਂ ਪਾਉਣੀਆਂ ਸ਼ੁਰੂ ਕਰਨੀਆਂ ਨੇ ਮੂਹਰੇ, ਤਾਂ ਸਾਇਲੇਜ ਨੂੰ ਪਹਿਲਾਂ ਪਾ ਲਓ, ਸਾਇਲੇਜ ਦਾ ਪਿੱਟ ਭਰ ਕੇ ਰੱਖੋ ਜੀ ਪੂਰਾ। ਉਸ ਤੋਂ ਬਾਅਦ ਗਾਵਾਂ ਪਾਵੋ ਸ਼ੈੱਡ 'ਚ ਆਪਦੇ 'ਚ। ਸ਼ੈੱਡ ਦਾ ਵੀ ਹਲੇ ਕੰਮ ਬਾਅਦ 'ਚ ਪਾ ਲਿਓ ਤੁਸੀਂ ਸ਼ੈੱਡ ਸੁੱਡ, ਪਹਿਲਾਂ ਟੌਪ ਦੀਆਂ, ਪਹਿਲਾਂ ਸਭ ਤੋਂ ਅਚਾਰ ਪਾਓ, ਉਹ ਤੋਂ ਬਾਅਦ ਲਓ ਗਾਵਾਂ, ਗਾਵਾਂ ਵੀ ਲਓ ਟੌਪ ਦੀਆਂ ਜੀ। ਪਰ ਇੱਕ ਗੱਲ ਇਹ ਵੀ ਹੈ, ਜੇ ਤੁਹਾਡੀ ਪਹਿਲਾਂ ਮੰਨ ਲਓ ਕਿ ਨਹੀਂ ਰੱਖੀਆਂ ਗਾਵਾਂ, ਤੁਸੀਂ ਨਵੀਆਂ ਰੱਖਦੇ ਹੋ ਨਾ, ਫੇਰ ਬਾਹਲੀਆਂ ਟੌਪ ਦੀਆਂ ਲੈਣ ਦੀ ਜ਼ਰੂਰਤ ਨਹੀਂ, ਫਿਰ ਤੁਸੀਂ 20 25 25 ਕੁ ਲੀਟਰ ਤੱਕ ਗਾਵਾਂ ਲਵੋ, ਕਿਉਂਕਿ ਤੁਹਾਨੂੰ ਉਹਨਾਂ ਨਾਲ ਸਾਂਭਣਾ, ਉਹਨਾਂ ਨੂੰ ਪਤਾ ਲੱਗ ਜੂ ਤੁਹਾਨੂੰ ਉਹਨਾਂ ਨੂੰ ਸਾਂਭਣ ਦਾ ਵੀ ਕਿਵੇਂ ਸਾਂਭਣੀਆਂ ਨੇ, ਕਿਵੇਂ ਉਹਨਾਂ ਦੀ ਦੇਖਭਾਲ ਕਰਨੀ, ਕੀ ਉਹਨਾਂ ਨੂੰ ਖੁਰਾਕ ਪਾਉਣੀ ਆ। ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਸੀਮਨ ਭਰਾ ਸਕਦੇ ਹੋ ਵਧੀਆ ਵਧੀਆ, ਉਹ ਆਪ ਅਗਲਾ ਸੂਏ 'ਚ ਗਾਵਾਂ ਵਧੀਆ ਲੈ ਸਕਦੇ ਹੋ, ਬਾਹਲੇ ਪੈਸੇ ਲਾਉਣ ਦੀ ਵੀ ਲੋੜ ਨਹੀਂ ਹੈਗੀ। ਅੱਛਾ, ਜੇ ਤੁਹਾਡਾ ਕੰਮ ਚੱਲਦਾ, ਤੁਸੀਂ ਪਤਾ ਤੁਹਾਨੂੰ ਵੀ ਸਾਂਭ ਲਾਂਗੇ ਵੀ, ਫਿਰ ਤੁਸੀਂ ਟੌਪ ਦੀਆਂ ਲਓ ਗੌੜ ਜੀ, 30 ਪਲੱਸ 35 ਪਲੱਸ ਗਾਵਾਂ ਲਓ, ਫਿਰ ਉਹ ਲਓ। ਪਰ ਇਹਦੇ ਨਾਲ ਇੱਕ ਗੱਲ ਹੈ ਵੀ ਫੀਡ ਆ ਜਿਹੜੀ ਨਾ ਉਹ ਆਪਦੀ ਬਣਾ ਕੇ ਪਾਓ, ਹਮੇਸ਼ਾ ਪ੍ਰੀ ਮਿਕਸ ਜ਼ਰੂਰ ਪਾਓ। ਪਹਿਲਾਂ ਤਾਂ ਹੁੰਦਾ ਸੀ ਇਕੱਲੇ ਆਪਾਂ ਪਾਉਂਦੇ ਸੀਗੇ ਜੀ ਮਿਨਰਲ ਮਿਕਸਚਰ, ਵਧੀਆ ਗਾਵਾਂ ਨੇ ਜਿਹੜੀਆਂ ਹਾਈ ਈਲਡਰ ਨੇ ਵੱਧ ਦੁੱਧ ਦੇਣ ਵਾਲੀਆਂ, ਉਹਨਾਂ ਨੂੰ ਇਕੱਲੇ ਮਿਨਰਲ ਮਿਕਸਰ ਨਾਲ ਨਹੀਂ ਕੁਛ ਹੁੰਦਾ ਜੀ, ਉਹਨਾਂ ਨੂੰ ਪਾਉਣਾ ਪਊ ਆਪਾਂ ਨੂੰ ਪ੍ਰੀ ਮਿਕਸ, ਜਿਹਦੇ ਵਿੱਚ ਈਸਟ ਹੋ ਗਿਆ, ਬਫਰ ਹੋ ਗਿਆ, ਲਾਈਸੀਨ ਹੋ ਗਿਆ, ਰਿਊਮੀਕੌਨ ਮੰਨ ਲਓ ਰਿਊਮਨ ਵਾਲਾ ਹੋ ਗਿਆ ਕੋਈ, ਇਹੋ ਜਿਹੇ ਸਾਰੇ ਪਾਉਣੇ ਪੈਣਗੇ ਉਹਨਾਂ ਨੂੰ ਟੋਟਲ ਸਮਾਨ। ਸੋ ਆਪਦੀ ਫੀਡ ਜ਼ਰੂਰ ਬਣਾ ਕੇ ਤੁਸੀਂ ਟਰਾਈ ਕਰੋ ਜੀ, ਇਹ ਬਹੁਤ ਜ਼ਰੂਰੀ ਆ। ਇਹ ਦੋ ਤਿੰਨ ਗੱਲਾਂ ਦੀ ਧਿਆਨ ਰੱਖੋ ਬਸ ਤੁਸੀਂ ਜਦੋਂ ਡੇਅਰੀ ਫਾਰਮ ਦਾ ਨਵਾਂ ਕੰਮ ਕਰਦੇ ਹੋ ਨਾ ਜੀ। ਨੰਬਰ 1 'ਤੇ ਤਾਂ ਜੀ ਸਾਈਲੇਜ ਰੱਖੋ, ਸਾਈਲੇਜ ਸਾਰੇ ਸਾਲ ਦਾ ਹੋਣਾ ਚਾਹੀਦਾ ਤੁਹਾਡੇ ਕੋਲ, ਉਹ ਵੀ ਵਧੀਆ ਕੁਆਲਿਟੀ ਦਾ, ਪੂਰਾ ਮੱਕੀ ਐਨ ਵਧੀਆ, ਜਦੋਂ ਛੱਲੀ ਪੱਕ ਜੇ ਮਾੜੀ ਜਿਹੀ ਚਾੜ ਕੇ ਹੀ ਵੱਢੋ ਤੁਸੀਂ, ਤਾਂ ਕਿ ਡਰਾਈ ਮੈਟਰ ਥੋੜ੍ਹਾ ਵੱਧ ਜੇ। ਨੰਬਰ 1 'ਤੇ ਸਾਈਲੇਜ ਹੋ ਗਿਆ, ਨੰਬਰ 2 'ਤੇ ਫੀਡ ਆਪਦੀ ਹੋ ਗਈ, ਅਤੇ ਬਾਕੀ ਇਹੀ ਗੱਲਾਂ ਨੇ ਜੀ ਬਸ। ਅਤੇ ਨੰਬਰ 3 'ਤੇ ਬਰੀਡ ਜੀ, ਬਰੀਡ ਵਧੀਆ ਰੱਖੋ, ਜੇ ਵਧੀਆ ਬਰੀਡ ਹੋਊਗੀ ਤੁਹਾਡੀ ਤਾਂ ਤੁਸੀਂ ਦੁੱਧ ਕਾਮਯਾਬ ਛੇਤੀ ਹੋ ਜਾਓਗੇ ਡਾਇਰੀ ਦੇ ਵਿੱਚ। ਬਾਕੀ ਹਾਂ ਇੱਕ ਹੋਰ ਵੀ ਗੱਲ ਆ ਜੀ, ਉਹ ਸੀਮਨ ਬਾਰੇ ਆ। ਆਪਾਂ ਅਗਲੀ ਵੀਡੀਓ ਜਿਹੜੀ ਲੈ ਕੇ ਆਵਾਂਗੇ ਉਹ ਸੀਮਨ ਬਾਰੇ ਲੈ ਕੇ ਆਵਾਂਗੇ, ਵੀ ਕਿਹੜੀਆਂ ਗਾਵਾਂ ਮੰਨ ਲਓ ਵੀ ਕਿਹੜਾ ਸੀਮਨ ਟੌਪ 'ਤੇ ਆ, ਕਿਹੜੇ ਸੀਮਨ ਦੇ ਆਪਾਂ ਨੇ ਗਾਵਾਂ ਨੂੰ ਆਪਾਂ ਨੇ ਵਧੀਆ ਸੀਮਨ ਨਾਲ ਹੀ ਗੱਭਣ ਕਰਨਾ। ਉਹਦੇ ਵਿੱਚ ਕੰਜੂਸੀ ਨਾ ਕਰੋ, ਇੱਕ ਤਾਂ ਫੀਡ ਦੇ ਵਿੱਚ ਵੀ ਨਾ ਕੰਜੂਸੀ ਕਰੋ ਵੀ ਤੁਹਾਨੂੰ ਸਸਤੀ ਤਿਆਰ ਹੋ ਜੇ, ਅਤੇ ਸੀਮਨ ਵਿੱਚ ਵੀ ਨਾ ਉਹ ਕਰੋ ਕੰਜੂਸੀ ਵੀ ਤੁਹਾਡਾ ਸਸਤਾ ਟੀਕਾ ਲਵਾ ਕੇ ਆਪਾਂ ਗੱਭਣ ਕਰਾ ਲਈਏ। ਉਹ ਗੱਭਣ ਕਰਾਉਣਾ ਮਕਸਦ ਨਹੀਂ ਹੋਣਾ ਚਾਹੀਦਾ ਜੀ, ਇੱਕ ਟੌਪ ਦਾ ਬੱਚਾ ਲੈਣਾ ਮਕਸਦ ਹੋਣਾ ਚਾਹੀਦਾ। ਆਪਾਂ ਜਦੋਂ ਇਹ ਕਰਾਉਂਦੇ ਨਾ, ਆਪਣਾ ਮਕਸਦ ਇਹੀ ਹੋਣਾ ਚਾਹੀਦਾ ਵੀ ਆਪਾਂ ਟੌਪ ਦਾ ਬੱਚਾ ਲੈਣਾ ਜੀ ਪੂਰਾ ਐਨ ਵਧੀਆ, ਵੀ ਤਾਂ ਆਪਾਂ ਗਾਵਾਂ ਗੱਭਣ ਕਰਾਉਂਦੇ ਹਾਂ ਵੀ ਟੌਪ ਦਾ ਬੱਚਾ ਆਪਣੇ ਅਗਲੇ ਸਾਲ ਆ ਜਾਵੇ। ਤੁਸੀਂ ਪੈਸੇ ਦਾ ਚਲੋ ਹੁੰਦਾ ਜ਼ਰੂਰੀ ਦੇਖਣਾ, ਆਪਾਂ ਆਪਣਾ ਸਰਕਲ ਵੀ ਦੇਖਣਾ, ਪਰ ਫਿਰ ਵੀ ਕੋਸ਼ਿਸ਼ ਕਰੋ ਵੀ ਵਧੀਆ ਤੋਂ ਵਧੀਆ ਸੀਮਨੇ ਲਵਾਓ।
ਕਿਉਂਕਿ ਗਾਵਾਂ ਵੱਛੀਆਂ ਦੇ ਖਰਚਾ ਉਨਾ ਹੀ ਆਉਣਾ, ਉਹਨੇ ਵੀ ਪਲ ਕੇ ਉਨੇ ਹੀ ਪੈਸੇ ਖਾਣੇ ਨੇ, ਉਹਨੇ ਵੀ ਪਲ ਕੇ ਉਨੇ ਹੀ ਪੈਸੇ ਖਾਣੇ ਨੇ। ਠੀਕ ਹੈ ਨਾ ਜੀ? ਬਸ ਇਹੀ ਤੁਹਾਡੇ ਨਾਲ ਅੱਜ ਦੀ ਵੀਡੀਓ ਵਿੱਚ ਆਪਾਂ ਇਹੀ ਸਾਂਝ ਹੀ ਪਾਈ ਆ, ਬਸ ਕੋਈ ਖਾਸ ਗੱਲ ਐਡੀ ਹੈ ਨਹੀਂ ਤੀ ਵੀ ਆਪਾਂ ਜਿਵੇਂ ਨਵਾਂ ਫਾਰਮ ਸ਼ੁਰੂ ਕਰਨਾ ਜੀ ਕੰਮ, ਡੇਅਰੀ ਫਾਰਮ ਦਾ ਕੰਮ ਬਹੁਤ ਵਧੀਆ, ਇਹਦੇ ਨਾਲ ਦਾ ਕੰਮ ਮੈਨੂੰ ਨਹੀਂ ਲੱਗਦਾ ਕੋਈ ਹੋਊਗਾ ਅੱਜ ਦੇ ਟਾਈਮ ਦੇ ਵਿੱਚ। ਇਹ ਦੇਖੋ ਤੁਸੀਂ, ਹੋਰ ਕੋਈ ਕੰਮ ਹੈਗਾ ਜਿਹੜਾ ਐ ਪੈਸੇ ਦੇਵੇ? ਆਪਾਂ ਸੁੱਤੇ ਹੁੰਦੇ ਹਾਂ, ਆਪਣੀਆਂ ਗਾਵਾਂ ਦੇਖ ਲਓ ਆਪਣਾ ਜਿਹੜਾ ਦੁੱਧ ਆ ਉਹ ਤਿਆਰ ਕਰ ਰਹੀਆਂ ਹੁੰਦੀਆਂ ਨੇ। ਆਪਣੀ ਫੈਕਟਰੀ ਹੈ ਆਪਣੀ, ਉਹ ਫੈਕਟਰੀ ਰਾਤ ਨੂੰ ਵੀ ਚੱਲਦੀ ਆ ਆਪਣੇ ਸੁੱਤੇ 'ਤੇ ਵੀ, ਹੈ ਨਾ। ਤੜਕੇ ਦੁੱਧ ਚੋ ਕੇ ਵੇਚ, ਤੜਕੇ ਵੇਚਦਾ ਦੁੱਧ, ਸਵੇਰੇ ਪੈਸੇ ਨੇ, ਸ਼ਾਮ ਨੂੰ ਪੈਸੇ ਨੇ, ਦੋ ਵਾਰ ਪੈਸੇ ਮੰਨ ਲਓ ਆਪਣੇ ਆਉਂਦੇ ਨੇ। ਠੀਕ ਹੈ ਨਾ ਜੀ? ਤੁਸੀਂ ਨਵਾਂ ਕੰਮ ਜ਼ਰੂਰ ਸ਼ੁਰੂ ਕਰ ਸਕਦੇ ਹੋ ਜੀ, ਇਹ ਕੰਮ 'ਚ ਕੋਈ ਘਾਟਾ ਨਹੀਂ, ਬਸ ਟ੍ਰੇਨਿੰਗ ਬਾਰੇ ਜ਼ਰੂਰ ਐਸੇ ਟ੍ਰੇਨਿੰਗ ਜ਼ਰੂਰ ਲੈ ਲਓ ਜਾ ਕੇ ਫਾਰਮ ਦੇ, ਚੰਗੇ ਵੱਡੇ ਫਾਰਮ ਨੇ ਜਿਹੜੇ, ਉੱਥੇ 10-15 ਦਿਨ ਲਾ ਲਓ ਉਹਨਾਂ ਕੋਲ, ਕੋਈ ਜਵਾਬ ਨਹੀਂ ਦਿੰਦਾ ਤੁਹਾਨੂੰ, ਤਾਂ ਕਿ ਤੁਹਾਨੂੰ ਵੱਡੀਆਂ ਗਾਵਾਂ ਨੇ ਜਿਹੜੀਆਂ ਸਾਂਭਣ ਦਾ ਪਤਾ ਲੱਗ ਜਾਵੇ, ਹੈ ਨਾ। ਬਸ ਇਹੀ ਦੋ ਤਿੰਨ ਗੱਲਾਂ ਆਪਾਂ ਸ਼ੁਰੂਆਤ ਹੀ ਇਹ ਆਪਾਂ ਰੱਖਣੀਆਂ ਨੇ, ਮੰਨ ਲਓ ਵੀ ਡੇਅਰੀ ਆਪਣਾ ਸਾਈਲੇਜ ਹੋ ਗਿਆ, ਫੀਡ ਹੋ ਗਿਆ ਅਤੇ ਆਪਣਾ ਸੀਮਨ ਵਧੀਆ ਹੋ ਗਿਆ। ਠੀਕ ਆ ਜੀ, ਇਹ ਅੱਜ ਦੀ ਵੀਡੀਓ ਤੀ। ਅਗਲੀ ਵੀਡੀਓ ਤੁਹਾਡੇ ਖਾਤਰ ਐਸੀ ਲੈ ਕੇ ਆਵਾਂਗੇ, ਬਹੁਤ ਟੌਪ ਦੀ ਵੀਡੀਓ ਆਊਗੀ ਜੀ ਅਗਲੀ ਆਪਣੇ, ਜਿਹਦੇ ਨਾਲ ਤੁਸੀਂ ਬਹੁਤ ਆਸਾਨੀ ਨਾਲ ਅਤੇ ਜਲਦੀ ਡੇਅਰੀ ਫਾਰਮ ਦੇ ਵਿੱਚ ਕਾਮਯਾਬ ਹੋ ਸਕਦੇ ਹੋ। ਅਗਲੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਅਤੇ ਸ਼ੇਅਰ ਵੀ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ।